ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਿੱਦਾਂ ਹੋ ਸਾਰੇ? ਸਵਾਗਤ ਆ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤੇ ਪਹਿਲਗਾਮ ਮਾਮਲੇ ਦੇ ਵਿੱਚ ਇੱਕ ਨਵੀਂ ਜਿਹੜੀ ਆ ਗੱਲ ਉਹ ਸਾਹਮਣੇ ਆਈ ਹੈ ਕਿ ਜੋਤੀ ਮਲਹੋਤਰਾ ਨਾਂ ਦੀ ਜਿਹੜੀ ਬਲੌਗਰ ਆ YouTube ਤੇ, ਉਹਦਾ ਨਾਂ ਆ, ਤੇ ਇੱਕ ਦਵਿੰਦਰ ਸਿੰਘ ਕੋਈ ਹੈਗਾ, ਉਹਦਾ ਨਾਂ ਆਇਆ ਵਾ, ਜੋ ਕਿ ਇੱਥੋਂ ਆਪਣੀ ਇੰਡੀਆ ਦੀ ਜਿਹੜੀ ਜਾਣਕਾਰੀ ਆ ਜਾਂ ਇਨਫੋਰਮੇਸ਼ਨ ਆ, ਉਹ ਦੱਸਦੇ ਆ ਵੀ ਪਾਕਿਸਤਾਨ ਦੇ ਵਿੱਚ ਜਿਹੜੀ ਉਹਨਾਂ ਨੂੰ ਮੁਹੱਈਆ ਕਰਾਉਂਦੇ ਸੀਗੇ, ਜੋ ਕਿ ਇੱਕ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਆਪਣੇ ਮੁਲਕ ਦੀ, ਆਪਣੀ ਜਿਹੜੀ ਸਰਕਾਰ ਦੀ, ਆਪਣੀ ਫੌਜ ਦੀ ਜਿਹੜੀ ਆ ਜਾਣਕਾਰੀ ਦੂਸਰੇ ਮੁਲਕ ਨੂੰ ਦੇਣੀ, ਉਹ ਵੀ ਗਲਤ ਬੰਦਿਆਂ ਦੇ ਹੱਥ। ਅਤੇ ਸੋ ਅੱਗੇ ਵੀ ਆਪਾਂ ਦੇਖਦੇ ਹਾਂ ਕਿ ਜਿਹੜੇ ਆਪਣੇ ਕੁਛ ਨੌਜਵਾਨ ਜਿਹੜੇ I S S ਦੇ ਜੰਗਲ ਦੇ ਵਿੱਚ ਜਿਹੜੇ ਸੁਣੀਦਾ ਕਿ ਫਸ ਜਾਂਦੇ ਆ, ਕੋਈ ਐਸਾ ਝਾਂਸਾ ਦਿੰਦੇ ਆ। ਹੁਣ ਇਹ ਰੱਬ ਜਾਣਦਾ ਵੀ ਉਹਨਾਂ ਨਾਲ ਕੀ ਹੋਇਆ ਵਾ। ਅਤੇ ਦਵਿੰਦਰ ਸਿੰਘ ਬਾਰੇ ਤਾਂ ਦੱਸਿਆ ਗਿਆ ਕਿ ਉਹਦਾ ਕਿਸੇ ਉੱਥੇ ਜਾ ਕੇ ਜੋ ਕੁੜੀ ਸੀਗੀ ਉਹਦੇ ਨਾਲ ਉਹ ਤਕਰੀਬਨ ਛੇ ਸੱਤ ਦਿਨ ਉੱਥੇ ਜਾ ਕੇ ਰਿਹਾ, ਉਹਦੇ ਨਾਲ ਦੋਸਤੀ ਹੋ ਗਈ ਅਤੇ ਛੇ ਸੱਤਾਂ ਦਿਨਾਂ ਵਿੱਚ ਕੀ ਹੋਇਆ ਕੀ ਨਹੀਂ ਇਹ ਰੱਬ ਜਾਣਦਾ। ਹੋ ਸਕਦਾ ਉਹਨੂੰ ਛੇ ਸੱਤ ਦਿਨ ਜਿੱਥੇ ਲੈ ਕੇ ਗਏ ਹੋਣ ਉੱਥੇ ਕੋਈ ਦਬਾਅ ਪਾਇਆ ਗਿਆ ਹੋਵੇ, ਉਹਦੇ ਵੀਡੀਓ ਬਣਾਏ ਗਏ ਹੋਣ ਵੀ ਜੇ ਤੂੰ ਸਾਡੇ ਇੱਥੇ ਇਨਫੋਰਮੇਸ਼ਨ ਨਹੀਂ ਦੇਂਗਾ ਤਾਂ ਅਸੀਂ ਤੇਰੇ ਇਹ ਵੀਡੀਓ ਦੇ ਕੇ ਅਤੇ ਤੇਰੇ 'ਤੇ ਦਬਾਅ ਪਾਵਾਂਗੇ, ਤੈਨੂੰ ਸਜ਼ਾ ਹੋ ਸਕਦੀ ਆ, ਉਹਨੂੰ ਇੱਦਾਂ ਦਾ ਡਰਾਵੇ ਦਿੱਤੇ ਗਏ ਹੋਣ। ਸੋ ਇਹ ਸਾਰੇ ਵੱਖੋ ਵੱਖ ਆਪਣਾ ਜਿਹੜੀਆਂ ਗੱਲਾਂ ਰੱਖ ਰਹੇ ਆ। ਅਤੇ ਪਰ ਆਪਾਂ ਜਾਂਦੇ ਹਾਂ ਕਿਤੇ ਵੀ ਘੁੰਮਣ ਫਿਰਨ ਅਤੇ ਆਪਾਂ ਨੂੰ ਇਹ ਜਿਹੜੀ ਜਾਣਕਾਰੀ ਸਮਝ ਹੋਣੀ ਚਾਹੀਦੀ ਆ ਵੀ ਇੱਦਾਂ ਦੇ ਲੋਕਾਂ ਤੋਂ ਅਤੇ ਇੱਦਾਂ ਦੀਆਂ ਜਿਹੜੀਆਂ ਆਪਾਂ ਨੂੰ ਬੰਦੇ ਉੱਥੇ ਮਿਲਦੇ ਆ ਅਣਜਾਣ, ਉਹਨਾਂ 'ਤੇ ਨਾ ਤਾਂ ਭਰੋਸਾ ਕਰਨਾ ਚਾਹੀਦਾ ਅਤੇ ਨਾ ਹੀ ਉਹਨਾਂ ਦੇ ਝਾਂਸੇ ਦੇ ਵਿੱਚ ਆਉਣਾ ਚਾਹੀਦਾ ਵਾ। ਸੋ ਕਿਤੇ ਜਾਣਾ ਜਾਂ ਬਲੋਗ ਬਣਾਉਣਾ ਜਾਂ ਕੋਈ ਗੱਲਬਾਤ ਕਰਨੀ ਮਾੜੀ ਗੱਲ ਨਹੀਂ, ਪਰ ਜਦੋਂ ਅਸੀਂ ਕਿਸੇ ਦੇ ਝਾਂਸੇ ਦੇ ਵਿੱਚ ਆ ਕੇ ਜਾਂ ਕਿਸੇ ਲਾਲਚ ਦੇ ਵੱਸ ਹੋ ਕੇ ਪੈਸਿਆਂ ਦੇ ਜਾਂ ਕਿਸੇ ਵੀ ਤਰ੍ਹਾਂ ਦੇ ਅਤੇ ਆਪਾਂ ਜਿਹੜੇ ਆਪਣੇ ਦੇਸ਼ ਦੀ ਇਨਫੋਰਮੇਸ਼ਨ ਦਿੰਦੇ ਹਾਂ ਜਾਂ ਇੱਦਾਂ ਦੇ ਜੋ ਗਲਤ ਕੰਮ ਕਰਦੇ ਆ, ਉਹਨਾਂ ਦਾ ਫਿਰ ਨਤੀਜਾ ਗਲਤ ਹੀ ਹੁੰਦਾ। ਬਾਕੀ ਆਪਾਂ ਦੇਖਦੇ ਹਾਂ ਜਿਵੇਂ ਜਿਵੇਂ ਵੀ ਚੱਲੂਗਾ, ਇਹਦੇ ਵਿੱਚ ਤਫਤੀਸ਼ ਹੋਊਗੀ, ਕੀ ਮਸਲਾ ਜਿਹੜਾ ਸਾਹਮਣੇ ਆਉਂਦਾ ਵਾ, ਅਤੇ ਇੱਦਾਂ ਹੀ ਆਪਾਂ ਬਲੌਗ ਦੇ ਵਿੱਚ ਗੱਲਬਾਤ ਕਰਦੇ ਰਵਾਂਗੇ। ਸੋ ਬਾਕੀ ਜਾ ਕੇ ਵੇਖਦੇ ਹਾਂ ਆਪਾਂ ਵੀ ਕੀ ਮਸਲਾ ਨਿਕਲਦਾ ਇਹਦੇ ਵਿੱਚ, ਕੀ ਸੱਚਾਈ ਆ, ਅੱਗੇ ਸਾਰਿਆਂ ਦੇ ਸਾਹਮਣੇ ਆ ਜਾਣੀ ਆ। ਅਤੇ ਇਹ 'ਤੇ ਜਿਹੜੀ ਆ ਉਹ ਤਫਤੀਸ਼ ਚੱਲ ਰਹੀ ਆ ਸਰਕਾਰ ਦੀ, ਅਤੇ ਆਪਾਂ ਅੱਗੇ ਗੱਲਬਾਤ ਕਰਦੇ ਹਾਂ, ਤੁਹਾਨੂੰ ਕੰਮ ਧੰਦਾ ਵੀ ਜਿਹੜਾ ਆਪਦਾ ਉਹ ਦਿਖਾਉਂਦੇ ਹਾਂ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਿਹਾ ਕਰੋ। ਸੋ ਆ ਜਾਓ। ਪਾਕਿਸਤਾਨ ਦੇ ਬਾਰਡਰ ਦੇ ਵਾਂਗੂ ਹੀ ਜਿਹੜਾ ਇਹ ਆਪਾਂ ਦੇਖਦੇ ਹਾਂ ਖਬਰਾਂ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ, ਉਸੇ ਤਰ੍ਹਾਂ ਜਿਹੜਾ ਕੋਠੀ ਦੀ ਕੰਧ ਦੇ ਉੱਪਰ ਜਿਹੜੀ ਤਾਰ ਲਾਈ ਹੋਈ ਆ ਅਤੇ ਪ੍ਰੋਟੈਕਸ਼ਨ ਵਾਸਤੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜੇ ਹਾਲਾਤ ਵੀ ਇੱਦਾਂ ਦੇ ਆ, ਚੋਰੀਆਂ ਜਿਹੜੀਆਂ ਜਾਂ ਹੋਰ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ। ਅਤੇ ਕਈ ਥਾਂ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਵੀ ਲੋਕ ਘਰਾਂ ਦੇ ਵਿੱਚ ਜਾ ਕੇ ਵੀ ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ। ਤੇ ਆਜੋ ਦਿਖਾਉਂਦੇ ਆ, ਇਹ ਹੈ ਜੀ ਮੇਨ ਗੇਟ, ਜੋ ਕਿ ਸਲਾਈਡ ਆ, ਇਹ ਲਾਈਟ ਦੇ ਨਾਲ ਵੀ ਖੁੱਲ੍ਹ ਜਾਂਦਾ। ਤੇ ਆਹ ਜੀ ਉਹ ਕੋਠੀ ਜਿੱਥੇ ਆਪਾਂ ਕੁਛ ਦਿਨ ਪਹਿਲਾਂ ਕੰਮ ਕਰਦੇ ਸੀਗੇ, ਤੇ ਇਸ ਤੋਂ ਬਾਅਦ ਆਪਾਂ ਪਿੰਡ ਕੰਮ ਕਰਨ ਲੱਗ ਗਏ ਸੀ, ਤੇ ਹੁਣ ਦੁਬਾਰਾ ਫੇਰ ਇਸੇ 'ਚ ਆ ਗਏ ਆ। ਸੋ ਪਹਿਲਾਂ ਜਦੋਂ ਆਪਾਂ ਕੋਠੀ ਦੇ ਵਿੱਚ ਤੁਸੀਂ ਪਿਛਲਾ ਬਲੌਗ ਦੇਖਿਆ ਹੋਣਾ, ਤੇ ਉਹਦੇ ਵਿੱਚ ਜਿਹੜੇ ਆਹ ਜੰਗਲਿਆਂ ਦੇ ਸ਼ੀਸ਼ੇ ਸ਼ੂਸ਼ੇ ਲੱਗ ਰਹੇ ਸੀ ਤੇ ਹੋਰ ਕੰਮ ਚੱਲਦਾ ਸੀ ਇੱਥੇ। ਤੇ ਆਹ ਜਿਹੜੇ ਦਰਵਾਜ਼ੇ ਮੇਨ ਆ, ਉਹ ਤੋਂ ਆਪਾਂ ਇਹ ਬਣਾਏ ਸੀ ਤੇ ਅੰਦਰਲੇ ਸਨਮੈਕੇ ਦੇ, ਤੇ ਹੁਣ ਪਾਲਸ਼ ਹੋ ਚੁੱਕੇ ਆ। ਤੇ ਦੇਖ ਸਕਦੇ ਆ ਦਰਵਾਜ਼ਾ ਵੀ ਘੈਂਟ ਆ। ਤੇ ਇੱਥੇ ਆਪਾਂ ਦੁਬਾਰਾ ਜਿਹੜਾ ਹੁਣ ਕੰਮ ਇੱਕ ਦੋ ਦਿਨ ਹੋ ਗਏ ਸ਼ੁਰੂ ਕੀਤੇ ਨੂੰ। ਆਹ ਜਿਹੜੇ ਆ ਸਨਮੇਕੇ ਵਾਲੇ ਡੋਰ ਬਣਾਏ ਸੀ, ਉੱਪਰਲੇ ਵੀ ਲੱਗੇ ਹੋਏ ਆ। ਸੋ ਬਾਕੀ ਜਿਹੜਾ ਕੰਮ ਆ ਨਾਲ ਦੀ ਨਾਲ ਚੱਲੀ ਜਾਂਦਾ, ਤੇ ਕੰਮਕਾਰ ਵੀ ਦਿਖਾਵਾਂਗੇ ਤੇ ਗੱਲਾਂ ਬਾਤਾਂ ਵੀ ਕਰਾਂਗੇ ਜਿਹੜੀਆਂ। ਤੇ ਆਹ ਜਿਹੜੀ ਇੱਕ ਛੋਟੀ ਇੱਥੇ ਕਿਚਨ ਬਣਾਈ ਹੋਈ ਆ, ਇਹ ਹੁਣ ਤਕਰੀਬਨ ਤਿਆਰ ਹੋ ਚੁੱਕੀ ਆ ਤੇ ਕੁਛ ਕੰਮ ਰਹਿੰਦਾ ਦਾ। ਤੇ ਚਾਹ ਧਰੀ ਹੋਈ ਆ। ਇੱਥੇ ਰਹਿੰਦਾ ਨਹੀਂ ਕੋਈ, ਤੇ ਦੂਸਰੇ ਬਾਹਰਲੇ ਘਰੇ ਰਹਿੰਦੇ, ਤੇ ਚਾਹ ਚੂਹ ਇੱਥੇ ਆਪ ਹੀ ਬਣਾਉਣੀ ਪੈਂਦੀ ਆ। ਸੋ ਆਹ ਕੱਲ੍ਹ ਚਮਾ ਕੇ ਗਏ ਸਨਮੇਖਾ। ਸੋ ਜਿੱਥੇ Jyoti Malhotra ਦੀ ਗੱਲ ਸਾਹਮਣੇ ਆਈ ਹੈ, Jyoti ਮਲਹੋਤਰਾ ਦਾ ਵੀ ਇਸੇ ਤਰ੍ਹਾਂ ਹੀ ਜਿਹੜਾ ਕੇਸ ਦੱਸਿਆ ਗਿਆ ਵੀ Jyoti Malhotra ਸੀ ਜਿਹੜੀ ਇਹ ਪਾਕਿਸਤਾਨ ਘੁੰਮਣ ਜਾਂਦੀ ਸੀ, ਤੇ ਉੱਥੇ ਦਾ ਕਿਸੇ ਦੇ ਨਾਲ ਜਿਹੜੀ ਦੋਸਤੀ ਹੋ ਗਈ ਮੁੰਡੇ ਦੇ ਨਾਲ, ਤੇ ਦੋਸਤੀ ਹੋਣ ਤੋਂ ਬਾਅਦ ਤੇ ਉਹ ਜਿਹੜੀ ਆ ਆਪਣੇ ਦੇਸ਼ ਦੀ ਇਨਫੋਰਮੇਸ਼ਨ ਉਹਨਾਂ ਨੂੰ ਦੇਣ ਲੱਗ ਗਈ। ਤੇ ਇੱਦਾਂ ਦੀਆਂ ਗੱਲਾਂ ਸੁਣਨ ਦੇ ਵਿੱਚ ਸਾਹਮਣੇ ਆ ਰਹੀਆਂ। ਤੇ ਅੱਠ ਦਸ ਜਿਹੜੇ ਹੋਰ ਵੀ ਬੰਦੇ ਆ ਉਹਨਾਂ ਦੇ ਜਿਹੜੇ ਨਾਂ ਆਏ ਆ ਤੇ ਦਸ ਦੇ ਫੜੇ ਗਏ ਆ, ਤੇ ਹੋਰ ਵੀ ਅੱਗੇ ਜਿਹੜੀ ਆ ਸਰਕਾਰ ਆ ਉਹ ਤਫਤੀਸ਼ ਕਰ ਰਹੀ ਆ, ਤੇ ਅੱਗੇ ਦੇਖਦੇ ਆ ਕੀ ਮਸਲਾ ਨਿਕਲਦਾ। ਸੋ ਜਿਹੜੇ ਜਿੰਨੇ ਵੀ ਸਾਡੇ ਜਿਹੜੇ ਨੌਜਵਾਨ ਆ, ਉਹ ਸੋਸ਼ਲ ਮੀਡੀਆ ਜਾਂ ਕਿਤੇ ਵੀ ਜਿਹੜੇ ਕੰਮ ਕਰਦੇ ਆ, ਅੱਜ ਕੱਲ੍ਹ ਇੱਕ ਛੇਤੀ ਫੇਮਸ ਹੋਣ ਦੀ ਖਾਤਰ ਜਿਹੜੇ ਸ਼ੋਰਟਕੱਟ ਤਰੀਕੇ ਅਪਣਾਉਣ ਨੂੰ ਜਿਹੜਾ ਉਹ ਤੁਰ ਪੈਂਦੇ ਆ, ਜੋ ਕਿ ਬਹੁਤ ਮਾੜੀ ਗੱਲ ਆ। ਜਿਹੜਾ ਸ਼ੋਰਟਕੱਟ ਦਾ ਜਿਹੜਾ ਹਸ਼ਰ ਹੁੰਦਾ ਉਹ ਤੁਹਾਡੇ ਸਾਹਮਣੇ ਆ। ਬਾਕੀ ਸੱਚ ਝੂਠ ਤਾਂ ਅੱਗੇ ਜਾ ਕੇ ਨਿਕਲ ਆਊਗਾ, ਕੀ ਆ ਰੱਬ ਜਾਣਦਾ। ਅਤੇ ਪਰ ਇੱਦਾਂ ਦੇ ਲੋਕਾਂ ਤੋਂ ਬਚਣਾ ਚਾਹੀਦਾ, ਕਿਉਂਕਿ ਹਰ ਦੇਸ਼ ਦੇ ਵਿੱਚ, ਹਰ ਮੁਲਕ ਦੇ ਵਿੱਚ, ਹਰ ਥਾਂ, ਚਾਹੇ ਮੰਦਰ ਵਿੱਚ ਜਾਈਏ, ਚਾਹੇ ਗੁਰੂ ਘਰ ਜਾਈਏ, ਹਰ ਇੱਕ ਥਾਂ ਜਿਹੜੇ ਆ ਚੰਗੇ ਲੋਕ ਵੀ ਫਿਰਦੇ ਆ ਅਤੇ ਮਾੜੇ ਲੋਕ ਵੀ ਫਿਰਦੇ ਆ। ਸੋ ਜੇ ਅਸੀਂ ਕਿਸੇ ਧਾਰਮਿਕ ਸਥਾਨ 'ਤੇ ਜਾਂ ਕਿਸੇ ਮੁਲਕ ਦੇ ਵਿੱਚ ਉਸ ਨੂੰ ਦੇਖਣ ਵਾਸਤੇ, ਸਮਝਣ ਵਾਸਤੇ ਜਾਂਦੇ ਹਾਂ, ਅਤੇ ਸਾਨੂੰ ਜਿਹੜਾ ਆਪਦਾ ਉੱਥੋਂ ਕੁ ਤੱਕ ਹੀ ਸੀਮਿਤ ਰਹਿਣਾ ਚਾਹੀਦਾ। ਰਿਸਪੈਕਟ ਕਰਨੀ ਹਰ ਇੱਕ ਦੀ ਚੰਗੀ ਗੱਲ ਆ, ਪਰ ਕਿਸੇ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਸੇ ਦੇ ਝਾਂਸੇ 'ਚ ਨਹੀਂ ਆਉਣਾ ਚਾਹੀਦਾ। ਸੋ ਇਹਨਾਂ ਗੱਲਾਂ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ।